ਮਾਮੀ ਅਸੀਂ ਗੱਲ
ਕੈਨੇਡਾ ਤੋਂ ਪੁੱਤ ਚੋਰੀ ਚੋਰੀ ਚਾਰਾਂ ਸਾਲਾਂ ਬਾਅਦ ਘਰ ਵਾਪਸ ਆਉਂਦਾ ਤਾਂ ਦੇਖੋ ਕਿਵੇਂ ਵਿਹੜੇ 'ਚ ਬੈਠੇ ਸਾਰੇ ਟੱਬਰ ਨੂੰ ਭਾਜੜਾਂ ਪਾ ਦਿੰਦਾ ਤੇ ਜਦੋਂ ਮਾਂ ਆਪਣੇ ਪੁੱਤ ਨੂੰ ਦੇਖਦੀ ਆ ਤੇ ਮਾਂ ਭਾਵੁਕ ਹੋ ਜਾਂਦੀ ਆ ਤੇ ਉੱਚੀ ਉੱਚੀ ਰੋਣ ਲੱਗ ਪਈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਲੈ ਆਂਦਾ ਮਾਮੀ, ਕਿਉਂ ਰੋਣੀ ਕਿਉਂ? ਹੁਣ ਤਾਂ ਆ ਗਿਆ।
ਦੇਖਾ ਵੀ ਆ ਗਏ, ਇਹਨਾਂ ਨੂੰ ਵੀ ਮਿਲ ਆ ਦੇਖਾ ਕੇ ਇਹਨਾਂ ਵੀ
ਲੈ ਤਾਂ ਆਂਦਾ। ਹਾਂ, ਅਸੀਂ ਆਏ ਲੈ ਕੇ।
ਸਾਡੇ ਦਿਲ ਤੋਂ ਪੁੱਛ ਸੱਜਣਾ, ਅਸੀਂ ਕਿਉਂ ਪਰਦੇਸੀ ਹੋਏ? ਘਰ ਛੱਡਣੇ ਸੌਖੇ ਨਹੀਂ, ਜਿਨ੍ਹਾਂ ਨੂੰ ਛੱਡਣ ਵੇਲੇ ਰੋਏ।